ਦੇਖ ਹੱਥਾਂ ਦੀਆਂ ਲੀਕਾਂ ਨੂੰ ਪੰਡਤ ਆਖਦੇ, ਲੀਕ ਕਈਆਂ ਦੀ ਕਢਾਉਣੀ ਕਹਿੰਦੇ ਤੇਰੇ ਜੱਟ ਨੇ।
ਹਾਂਜੀ, ਅੱਜ ਆਪਣੇ ਨਾਲ ਹੈਗਾ ਪਰਮ ਵੜਿੰਗ, ਜਿਨੇ ਆਪਣੇ ਪੈਸ਼ਨ ਦੇ ਨਾਲ ਪ੍ਰੋਫੈਸ਼ਨ ਨੂੰ ਚੁਣਿਆ ਤੇ ਆਪਣੇ ਕੋਲੇ ਅੱਜ Croatia ਦਾ Visa ਲੈ ਕੇ ਚੱਲਿਆ। ਪਹਿਲਾਂ ਤਾਂ ਪਰਮ ਵੜਿੰਗ, ਬਹੁਤ ਬਹੁਤ ਮੁਬਾਰਕਾਂ ਤੈਨੂੰ ਤੇਰੀ ਪਹਿਲੀ ਤਰੱਕੀ ਦੇ ਪਹਿਲੇ ਸਟੈਪ ਦੀਆਂ, ਜਿਹੜਾ ਤੂੰ ਪ੍ਰੋਫੈਸ਼ਨ ਚੁਣਿਆ ਪੈਸ਼ਨ ਦੇ ਨਾਲ।
Thank you by, thank you, ਬਹੁਤ ਬਹੁਤ ਧੰਨਵਾਦ ਜੀ।
ਦੇਖੋ, ਅੱਜ ਕੱਲ੍ਹ ਦੇ ਬੱਚਿਆਂ ਦੇ ਵਿੱਚ, ਅੱਜ ਕੱਲ੍ਹ ਦੇ ਯੂਥ ਦੇ ਵਿੱਚ ਕਿੰਨਾ ਪੋਟੈਂਸ਼ੀਅਲ ਭਰਿਆ ਹੋਇਆ, ਪਰ ਤੁਹਾਨੂੰ ਪਤਾ ਜਿਹੜਾ ਸਿੰਗਿੰਗ ਲਾਈਨ ਆ ਜਾਂ ਆਪਾਂ ਇਹਨੂੰ ਕਹਿੰਦੇ ਆ, ਇਹਦਾ ਦਾਇਰਾ ਬਹੁਤ ਛੋਟੇ ਚੋਂ ਨਿਕਲ ਕੇ ਬਹੁਤ ਵੱਡਾ ਬਣਦਾ। ਜਿਹੜਾ ਸੂਈ ਦੇ ਨੱਕੇ ਚੋਂ ਨਿਕਲ ਗਿਆ ਨਾ, ਉਹ ਅੱਗੇ ਸਿੰਗਰ ਬਣਦਾ ਜਿਹੜਾ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ। ਮੈਂ ਇਹਦੀ ਕੰਪੋਜ਼ ਸੁਣੀ, ਜੋ ਇਹਦੀ ਕੰਪੋਜ਼ਿੰਗ ਆ ਬਹੁਤ ਸੋਹਣੀ ਕਰਦਾ, ਤੇ ਜੋ ਇਹਨੇ ਮਿਊਜ਼ਿਕ ਕਰਾਇਆ ਹੋਇਆ ਆਪਣੇ ਗਾਣਿਆਂ ਦਾ, ਆਉਣ ਵਾਲੇ ਗਾਣੇ ਤੁਹਾਡੇ ਦਿਲਾਂ 'ਚ ਵੱਜਣਗੇ, ਕਿਉਂਕਿ ਮੁੰਡੇ 'ਚ ਬਹੁਤ ਪੋਟੈਂਸ਼ੀਅਲ ਭਰਿਆ ਹੋਇਆ ਤੇ ਇੰਨਾ ਪੋਜ਼ਿਟਿਵਿਟੀ ਨਾਲ ਭਰਿਆ, ਇੰਨਾ ਕੌਨਫੀਡੈਂਸ ਨਾਲ ਭਰਿਆ। ਮੈਨੂੰ ਬੜੀ ਖੁਸ਼ੀ ਹੋਈ ਜਦੋਂ ਇਹਦਾ Visa ਇਹ ਕਰਾਉਣ ਮੇਰੇ ਕੋਲ ਆਇਆ ਤੇ ਮੈਂ ਅੱਜ ਇਹਦਾ Visa ਇਹਨੂੰ ਡਿਲੀਵਰ ਕਰ ਰਿਹਾ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੈਨੂੰ, ਪਰਮਾਤਮਾ ਤੈਨੂੰ ਚੜ੍ਹਦੀ ਕਲਾ ਬਖਸ਼ੇ, ਨਾਮ ਰੋਸ਼ਨ ਕਰੇ ਘਰਦਿਆਂ ਦਾ।
Thank you ਬਾਈ, ਬਹੁਤ ਬਹੁਤ ਧੰਨਵਾਦ ਜੀ।
ਸਾ ਅਸੀਂ ਵੀ ਉਸ ਤਰੱਕੀ ਦੇ ਵਿੱਚ ਤੇਰਾ ਇੱਕ ਛੋਟਾ ਜਿਹਾ ਰੋਲ ਨਿਭਾਈਏ ਕਿ ਤੈਨੂੰ ਤੇਰੀ ਮੰਜ਼ਿਲ ਤੱਕ ਪਹੁੰਚਾਈਏ।
ਹਾਂਜੀ ਹਾਂਜੀ।
ਤੂੰ ਆਪਣੀ ਪੈਸ਼ਨ ਦੀ ਲਾਈਫ ਨੂੰ ਪੂਰਾ ਕਰਨ ਲਈ ਪ੍ਰੋਫੈਸ਼ਨਲ ਵੇ ਨਾਲ ਜਾ ਰਿਹਾ, ਉੱਥੋਂ ਪੈਸਾ ਕਮਾ ਕੇ ਕਹਿੰਦਾ ਘਰਦਿਆਂ ਦੇ ਪੈਸੇ ਤੇ ਨਹੀਂ ਮੈਂ ਆਪਣੇ ਗਾਣਾ ਕੱਢਣੇ, ਆਪਣੇ ਪੈਸੇ ਕਮਾ ਕੇ ਮੈਂ ਗਾਣੇ ਕੱਢਣੇ ਤੇ ਲੋਕਾਂ ਦੇ ਦਿਲਾਂ 'ਚ ਰਾਜ ਕਰਨਾ। ਬਹੁਤ ਬਹੁਤ ਮੁਬਾਰਕਾਂ ਤੇਰੀ ਇਹ ਸੋਚ ਨੂੰ।
Thank you, thank you ਬਾਈ।
ਇਹ ਜਿਹੜੀ ਤੇਰੀ ਸੋਚ ਹੈ ਨਾ, ਉਹ ਮੈਨੂੰ ਬਹੁਤ ਵਧੀਆ ਲੱਗੀ ਜਦੋਂ ਮੈਂ ਇਹਦੇ ਨਾਲ ਗੱਲ ਕਰ ਰਿਹਾ ਸੀ। ਤੇ ਦੱਸੋ ਕਿੱਦਾਂ ਦੀ, ਪਹਿਲਾਂ ਤਾਂ ਸੈਵਨ ਸੀ ਦੀ ਜਰਨੀ ਬਾਰੇ ਪੁੱਛਦੇ ਹਾਂ ਆਪਾਂ ਕਿ ਵੀ ਕਿੱਦਾਂ ਦੀ ਜਰਨੀ ਤੁਹਾਡੀ ਰਹੀ, ਕਿਵੇਂ ਤੁਸੀਂ ਲੱਭਿਆ ਸਾਨੂੰ, ਕਿਵੇਂ Visa ਲਿਆ, ਕਿੱਦਾਂ ਤੁਹਾਨੂੰ ਸਾਥ ਰਿਹਾ ਸਾਡਾ?
ਬਾਈ ਸਭ ਤੋਂ ਪਹਿਲਾਂ ਤਾਂ ਮੇਰੇ ਸਾਢੇ ਛੇ ਬੈਂਡ ਆਏ ਹੋਏ ਸੀਗੇ ਆਇਲਸ ਦੇ ਵਿੱਚੋਂ, ਅਤੇ ਜਿਵੇਂ ਤੁਹਾਨੂੰ ਪਤਾ ਜੀ ਆਈ ਸੀ ਦੀ ਪ੍ਰੋਬਲਮ ਹੋ ਗਈ ਸੀ, ਡਬਲ ਕਰਤੀ ਸੀ।
ਅੱਛਾ, ਅੱਜ Canada ਦੇ ਵਿੱਚ ਅਪਲਾਈ ਕੀਤਾ ਸੀ ਤੁਸੀਂ?
ਹਾਂਜੀ ਹਾਂਜੀ, ਅਪਲਾਈ ਨਹੀਂ ਸੀ ਕੀਤਾ, ਮਤਲਬ ਪਲੈਨਿੰਗ ਕਰ ਰਹੇ ਸੀਗੇ ਅਤੇ ਜੀ ਆਈ ਸੀ ਡਬਲ ਹੋਣ ਕਰਕੇ ਉਹ ਬਜਟ ਤੋਂ ਬਾਹਰ ਹੋ ਗਿਆ ਸਾਡਾ।
ਓਕੇ। ਓਬਵੀਅਸਲੀ ਇੱਕਦਮ ਹੀ ਪੱਚੀ ਲੱਖ ਦਾ ਬਜਟ ਵੱਧ ਜਾਣਾ ਹੈ ਨਾ, ਉਹ ਚੀਜ਼ ਦਾ ਹੋ ਜਾਣਾ, ਕਿਤੇ ਦਸ ਲੱਖ ਦੀ ਜੀ ਆਈ ਸੀ, ਉਹ ਚੀਜ਼ ਦਾ ਫਰਕ ਪੈਂਦਾ ਸੀਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਬਹੁਤ ਫਰਕ ਪੈ ਗਿਆ ਕਈਆਂ ਦੇ ਉਸ ਟਾਈਮ ਦੇ ਵਿੱਚ। ਦਸੰਬਰ ਦੇ ਵਿੱਚ ਜਦੋਂ ਚੇਂਜ ਹੋਇਆ ਸੀ, ਇੱਕਦਮ ਕਈਆਂ ਦੇ ਪਲਾਨ ਹੀ ਚੇਂਜ ਹੋ ਗਏ ਫਿਰ। ਅੱਛਾ, ਫਿਰ ਕੀ ਸੋਚਿਆ?
ਉਸ ਤੋਂ ਬਾਅਦ ਭਾਅ ਜੀ ਮੈਂ ਲਗਭਗ ਤਿੰਨ ਚਾਰ ਮਹੀਨੇ ਮੈਨੂੰ ਲੱਗ ਗਏ ਇੱਕ ਹੋਰ ਕੰਟਰੀ ਸੋਚਣ ਬਾਰੇ, ਕਿਉਂਕਿ ਤੁਹਾਨੂੰ ਪਤਾ ਆਪਣੇ ਪੰਜਾਬੀਆਂ ਦੇ ਮਾਇੰਡ ਦੇ ਵਿੱਚ ਤਿੰਨ ਚਾਰ ਕੰਟਰੀਆਂ ਹੁੰਦੀਆਂ, ਜਾਂ ਤਾਂ ਯੂ ਐਸ ਏ ਜਾਂ Canada, U K, Australia, New Zealand.
ਹੂੰ ਹੂੰ ਜੀ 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 ਬਿਲਕੁਲ
ਇਸ ਤੋਂ ਉੱਤੇ ਯੂਰੋਪ ਦੇ ਵਿੱਚ ਜ਼ਿਆਦਾ ਨਹੀਂ ਸੋਚਦੇ।
ਬਿਲਕੁਲ ਸਹੀ ਗੱਲ ਹੈ ਤੁਹਾਡੀ ਗੱਲ।
ਅਤੇ ਉਸ ਤੋਂ ਬਾਅਦ ਭਾਈ ਫਿਰ ਮੈਂ ਇੱਕ ਦਿਨ ਇੰਸਟਾਗ੍ਰਾਮ ਚਲਾਉਂਦਾ ਪਿਆ ਸੀਗਾ ਅਤੇ ਮੈਂ ਦੇਖੀਆਂ ਵੀਡੀਓਜ਼, ਮੈਨੂੰ ਵਧੀਆ ਲੱਗੀਆਂ।
ਹੂੰ ਅੱਛਾ ਜੀ, ਉਹਦੇ ਵਿੱਚ ਕੀ ਵਧੀਆ ਲੱਗਿਆ ਸੀ?
ਅਤੇ ਉਸ ਤੋਂ ਬਾਅਦ ਉਹਦੇ ਵਿੱਚ ਪਹਿਲੀ ਗੱਲ ਤਾਂ ਇਹ ਆ ਭਾਅ ਜੀ ਬਈ ਇੱਕ ਵੇ ਆਫ ਟਾਕਿੰਗ ਹੁੰਦਾ ਪਰਸਨ ਦਾ, ਉਹ ਅਤੇ ਰਿਵਿਊ ਵਗੈਰਾ ਹੁੰਦੇ ਆ ਕਲਾਇੰਟ ਦੇ, ਆਪਾਂ ਨੂੰ ਉਹ ਦੇਖ ਕੇ ਆਪਣਾ ਵਿਸ਼ਵਾਸ ਬਣਦਾ।
ਜੀ ਬਿਲਕੁਲ।
ਅਤੇ
ਅੱਜ ਕੱਲ੍ਹ ਦਾ ਯੂਥ ਬਹੁਤ ਸਮਝਦਾਰ ਹੋ ਗਿਆ। ਇਕੱਲੇ ਵੀਜ਼ੇ ਨਹੀਂ ਦੇਖਦਾ, ਇਕੱਲਾ ਗੱਲਾਂ ਨਹੀਂ ਦੇਖਦਾ, ਕਿਉਂਕਿ ਰੀਲਾਂ ਤਾਂ ਹਰ ਇੱਕ ਬੰਦੇ ਦੀ ਚੱਲ ਜਾਂਦੀਆਂ ਨੇ। ਜਿਹੜੇ ਅੱਜ ਕੱਲ੍ਹ ਗੰਦ ਵੀ ਪਾਉਂਦੇ ਆ, ਠੁਮਕੇ ਵੀ ਲਾਉਂਦੇ ਆ ਜਾਂ ਕੁਛ ਵੀ ਗਲਤ ਗੰਦ ਵੀ ਪਾਉਂਦੇ ਆ, ਉਹਨਾਂ ਦੀ ਵੀ ਰੀਲਾਂ ਚੱਲ ਜਾਂਦੀਆਂ। ਪਰ ਅੱਜ ਦੇ ਯੂਥ ਨੂੰ ਇਹ ਪਤਾ ਸਾਨੂੰ ਨੌਲੇਜ ਕਿੱਥੋਂ ਮਿਲਣੀ ਆ, ਜਾਂ ਜੇ ਇਕੱਲੇ ਵੀਜ਼ੇ ਨਹੀਂ ਦੇਖਣੇ, ਅਸੀਂ ਉਹਨਾਂ ਦੇ ਰਿਵਿਊ ਵੀ ਦੇਖਣੇ ਆ, ਕੰਮ ਕਿੱਥੇ ਸਹੀ ਹੁੰਦਾ। ਉਹ ਕੌਨਫੀਡੈਂਸ ਵੀ ਦੱਸ ਦਿੰਦਾ। ਜਿਵੇਂ ਅੱਜ ਮੈਨੂੰ ਇਹਦਾ ਕੌਨਫੀਡੈਂਸ ਦੱਸਦਾ ਵੀ ਇਹਨੇ ਪਹੁੰਚਣਾ। ਜਿਵੇਂ ਆ ਇੱਕ ਗੱਲ ਹੁੰਦੀ ਹੈ ਨਾ, ਹੋਣਹਾਰ ਵਿਰਵਾਨ ਕੇ ਹੋ ਚਿਕਨੇ ਪਾਤ, ਉਹਦੇ ਬਚਪਨ ਤੋਂ ਹੀ ਪਤਾ ਲੱਗ ਜਾਂਦਾ। ਜਿਹੜੇ ਬੰਦੇ ਨੇ ਜ਼ਿੰਦਗੀ ਦੇ ਵਿੱਚ ਅੱਗੇ ਜਾ ਕੇ ਤਰੱਕੀਆਂ ਕਰਨੀਆਂ, ਉਹਦੇ ਬਚਪਨ ਤੋਂ ਉਹਦੀ ਹਰਕਤਾਂ ਤੋਂ ਹੀ ਪਤਾ ਲੱਗ ਜਾਂਦਾ ਇਹ ਬਹੁਤ ਤਰੱਕੀ ਕਰੂਗਾ। ਉਵੇਂ ਹੀ ਜਿਵੇਂ ਅੱਜ ਇਹਦੇ ਮੈਂ ਗਾਣੇ ਸੁਣੇ, ਇਹਦੀ ਸੋਚ ਸੁਣੀ, ਇਹਦੇ ਅੱਖਰ ਜਿਹੜੇ ਚੂਜ਼ ਆਫ ਵਰਡਸ ਨੇ ਉਹ ਸੁਣੇ, ਜਿਹੜਾ ਅੱਜ ਦੇ ਟ੍ਰੈਂਡ ਦੇ ਅਕੋਰਡਿੰਗ, ਤੁਸੀਂ ਸਮੇਂ ਦੇ ਅਕੋਰਡਿੰਗ, ਟ੍ਰੈਂਡ ਦੇ ਅਕੋਰਡਿੰਗ ਚੱਲਦੇ ਹੋ, ਉਹ ਚੀਜ਼ਾਂ ਇਹਦੇ ਵਿੱਚ ਮੈਂ ਜਦੋਂ ਦੇਖੀਆਂ ਮੈਨੂੰ ਬੜਾ ਵਧੀਆ ਲੱਗਿਆ। ਇਹ ਆਉਣ ਵਾਲਾ ਟਾਈਮ ਇਹਦਾ ਆ, ਸੋ ਤੁਸੀਂ ਇਹਨੂੰ ਦੇਖੋਗੇ ਵੀ ਅੱਗੇ ਬਹੁਤ ਪੋਟੈਂਸ਼ੀਅਲ ਭਰਿਆ ਹੋਇਆ ਇਹਦੇ ਵਿੱਚ।
thank you
ਅੱਜ ਦੀ ਗੱਲ ਨੂੰ ਯਾਦ ਰੱਖਿਓ ਕਿ ਵੀ ਇਹ ਮੁੰਡਾ ਤੁਹਾਡੇ ਦਿਲਾਂ ਤੇ ਰਾਜ ਕਰਨ ਵਾਲਾ ਅੱਜ ਸਾਡੀ ਰੀਲ 'ਚ ਆ, ਕੱਲ੍ਹ ਤੁਹਾਡੇ ਰੀਲਾਂ ਦੇ ਵਿੱਚ ਆਉਣਾ ਇਹ। ਤੁਸੀਂ ਬਾਰ-ਬਾਰ ਇਹਦੀ ਕਾਪੀ ਕਰਕੇ ਨਾ ਗਾਣੇ ਪਾਇਆ ਕਰਨੀਆਂ। ਹਾਂਜੀ, ਕਿਆ ਬਾਤ ਹੈ। ਪਰ ਲਿਖਿਆ ਬਹੁਤ ਸੋਹਣਾ, ਲਿਖਿਆ ਬਹੁਤ ਸੋਹਣੀ, ਕਲਮ ਤੇਰੀ ਬਹੁਤ ਸੋਹਣੀ ਹੈ।
thank you Bhai, thank you, thank you ਭਾਈ, ਬਹੁਤ ਬਹੁਤ ਧੰਨਵਾਦ ਬਾਈ।
ਇਹਨੇ ਮੈਨੂੰ ਕਿਹਾ ਹਜੇ ਮੈਂ ਗਾਣੇ ਰਿਵੀਲ ਨਹੀਂ ਕਰਨੇ, ਨਹੀਂ ਤਾਂ ਮੈਂ ਗਾਣੇ ਗਵਾ ਗਵਾ ਕੇ ਅੱਜ ਤੁਹਾਨੂੰ ਭਰ ਦੇਣਾ ਸੀ ਅੱਜ ਹੀ। ਪਰ ਚਲੋ ਕੋਈ ਗੱਲ ਨਹੀਂ, ਮਿਹਨਤ ਹੈ, ਕਿਉਂਕਿ ਲਿਖਿਆ ਜਾਂਦਾ ਇੱਕ ਮਿੰਟ 'ਚ ਪਹਿਲਾਂ ਲੋਕੀ ਕਾਪੀ ਕਰਦੇ ਆ। ਕਈਆਂ ਨੂੰ ਸਿਰਫ ਇੱਕ ਅਵਾਰਡ ਮਿਲਣਾ ਚਾਹੀਦਾ, ਉਹ ਅੱਗੋਂ ਆਪਣੀ ਆਪਣੀ ਚੀਜ਼ਾਂ ਬਣਾਉਣ ਲੱਗ ਜਾਂਦੇ ਆ, ਕੰਪੋਜ਼ ਚੇਂਜ ਕਰਕੇ ਦਿਖਾਉਣ ਲੱਗ ਜਾਂਦੇ ਆ। ਸੋ ਮੈਂ ਇਹਦੀ ਪ੍ਰਾਈਵੇਸੀ ਦਾ ਧਿਆਨ ਰੱਖਦਾ, ਕਿਉਂਕਿ ਬਹੁਤ ਮਿਹਨਤਾਂ ਲੱਗਦੀਆਂ। ਮੈਂ ਇਸ ਫੀਲਡ ਦੇ ਵਿੱਚ, ਮਿਊਜ਼ਿਕ ਲਾਈਨ ਦੇ ਵਿੱਚ ਮੈਂ ਵੀ ਹੈਗਾ, ਸੋ ਮੈਨੂੰ ਪਤਾ ਵਾ ਉਹਦੇ ਪਿੱਛੇ ਬਹੁਤ ਮਿਹਨਤਾਂ ਨੇ। ਤੁਹਾਡੇ ਦਿਲਾਂ ਤੱਕ ਪਹੁੰਚਣ ਲਈ ਬਹੁਤ ਕੁਝ ਕਰਦੇ ਆ ਇਹ, ਠੀਕ ਹੈ।
ਹਾਂਜੀ।
ਤੇ ਬਾਕੀ ਫਿਰ ਸੈਵਨ ਸੀ ਦੇ ਨਾਲ ਫਿਰ ਜਦੋਂ ਰਿਵਿਊ ਦੇਖੇ, ਉਸ ਤੋਂ ਬਾਅਦ ਫਿਰ ਕੀ ਕੀਤਾ?
ਉਸ ਤੋਂ ਬਾਅਦ ਬਾਈ ਸਭ ਤੋਂ ਪਹਿਲਾਂ ਤਾਂ ਮੈਂ ਵਿਜ਼ਿਟ ਕੀਤਾ ਇੱਥੇ ਆ ਕੇ।
ਜੀ
ਪਹਿਲੇ ਦਿਨ ਤਾਂ ਸ਼ਾਇਦ ਮੈਨੂੰ ਤੁਸੀਂ ਨਹੀਂ ਮਿਲੇ, ਗਏ ਹੋਏ ਸੀ ਸ਼ਾਇਦ ਮੋਹਾਲੀ ਸੀਗੇ ਤੁਸੀਂ ਉੱਦਣ।
ਜੀ ਠੀਕ ਹੈ
ਅਤੇ ਉਸ ਤੋਂ ਬਾਅਦ ਭਾਈ ਮੈਂ ਫੇਰ ਦੁਬਾਰੇ ਆਇਆ ਦੋ ਚਾਰ ਦਿਨਾਂ ਬਾਅਦ ਠਹਿਰ ਕੇ।
ਜੀ। ਪਹਿਲਾਂ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਇਹ ਆਇਆ ਮੇਰੇ ਕੋਲ ਕਾਉਂਸਲਿੰਗ ਲੈ ਕੇ ਗਿਆ, ਮੈਂ ਪਹਿਲਾਂ ਮਨਾ ਕਰਤਾ ਸੀ ਇਹਨੂੰ।
ਅਤੇ ਹਾਂਜੀ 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 ਹਾਂਜੀ।
ਦੁਬਾਰਾ ਫਿਰ ਇਹ ਆਏ ਆਪਣੇ ਮਦਰ ਨਾਲ, ਕਹਿੰਦੇ ਨਹੀਂ ਕਰਨਾ ਹੀ ਤੁਹਾਡੇ ਕੋਲੋਂ। ਮੈਂ ਕਿਹਾ ਠੀਕ ਹੈ ਜੀ, ਕਿਉਂਕਿ ਨਿਮਰਤਾ ਇਹਦੇ 'ਚ ਬਹੁਤ ਹੈ, ਬਹੁਤ ਜ਼ਿਆਦਾ।
ਹਾਂਜੀ ਹਾਂਜੀ।
ਇਹ ਬੰਦਾ ਕਹਿੰਦਾ ਦਿਲ 'ਚ ਵੜਨ ਵਾਲਾ। ਜਦੋਂ ਗੱਲਾਂ ਦੇ ਨਾਲ ਇਹਨੇ ਮੈਨੂੰ ਦੋ ਗੱਲਾਂ ਕਹੀਆਂ, ਮੈਂ ਸਾਰਾ ਚੀਜ਼ਾਂ ਭੁੱਲ ਗਿਆ, because ਇਹਦੇ ਭਰਾ ਨੇ ਕੋਈ ਗੱਲ ਇੱਦਾਂ ਦੀ ਕਰਦੀ ਸੀ, ਮੇਰੇ ਮਨ ਨੂੰ ਇੱਦਾਂ ਲੱਗੀ ਯਾਰ ਉਹ ਆਪਣੇ ਪ੍ਰੋਫੈਸ਼ਨ, ਉਹ ਲਾਇਰ ਵਾਲਾ ਪ੍ਰੋਫੈਸ਼ਨ ਸੀ, ਉਹਨੇ ਆਪਣੇ ਅਕੋਰਡਿੰਗ ਪੁੱਛੀ, ਪਰ ਆਪਣੇ ਕੋਲ ਜਿਹੜੇ ਆਉਂਦੇ ਆ ਉਹ ਵਿਸ਼ਵਾਸ ਕਰਕੇ ਸਰੈਂਡਰ ਕਰਨ ਲਈ ਆਉਂਦੇ ਆ। ਮੈਨੂੰ ਇੱਦਾਂ ਹੁੰਦਾ ਵੀ ਜਿੱਥੇ ਜਿੱਥੇ ਅਗਲੇ ਨੇ ਜਾਣਾ ਨਾ, ਉਹਨੂੰ ਮੈਂ ਸਮਝਾਉਣਾ, ਕੱਲ੍ਹ ਨੂੰ ਉਹ ਆਪਣੀਆਂ ਨਾ ਮਾਰੀ ਜਾਵੇ ਉੱਥੇ। ਕਈ ਵਾਰੀ ਉਹਨੇ ਉਹ ਚੀਜ਼ਾਂ ਦੇਖੀਆਂ ਨਹੀਂ ਹੁੰਦੀਆਂ, ਜਦੋਂ ਆਪਣੀਆਂ ਮਾਰਦਾ ਉਹ ਕਲੈਸ਼ ਹੋ ਜਾਂਦਾ ਅਤੇ ਉੱਥੇ ਫਿਰ ਕੰਮ ਖਰਾਬ ਹੋ ਜਾਂਦਾ। ਤਾਂ ਫਿਰ ਮੈਨੂੰ ਉਹ ਬੱਚੇ ਹੀ ਚਾਹੀਦੇ ਹੁੰਦੇ ਆ, ਉਹ ਕੈਂਡੀਡੇਟ ਹੀ ਚਾਹੀਦੇ ਹੁੰਦੇ ਆ ਜਿਨ੍ਹਾਂ ਦੇ ਫਿਊਚਰ ਦੇ ਵਿੱਚ ਅਸੀਂ ਕੁਛ ਕਰ ਸਕੀਏ, ਉਹਨੂੰ ਸਮਝਾ ਸਕੀਏ ਵੀ ਨਹੀਂ ਬੱਚੇ, ਇੱਦਾਂ ਨਹੀਂ, ਇੱਦਾਂ ਕਰਨਾ। ਉਹ ਫਿਰ ਮੈਨੂੰ ਉੱਦਾਂ ਦੇ ਕਰਕੇ ਜਦੋਂ ਇਹਨੇ ਆ ਕੇ ਕਿਹਾ, ਨਹੀਂ ਭਾਜੀ, ਮੈਂ ਸਰੈਂਡਰ ਹੈ ਤੁਹਾਡੇ ਅੱਗੇ, ਤੇ ਵਾਕਈ ਇਹਨੇ ਹੁਣ ਤੱਕ ਹਰ ਇੱਕ ਚੀਜ਼ ਸਰੈਂਡਰ ਉਹ ਨਿਭਾਈ ਵੀ, ਤੇ ਅੱਜ ਇਹਨੂੰ ਆਪਾਂ ਵੀਜ਼ਾ ਦੇਣ ਲੱਗੇ, ਮੈਨੂੰ ਵੀ ਬੜੀ ਖੁਸ਼ੀ ਆ। ਫਿਰ ਉਸ ਤੋਂ ਬਾਅਦ
ਅਤੇ ਭਾਈ ਉਸ ਤੋਂ ਬਾਅਦ ਫਿਰ ਜਿਵੇਂ ਆ ਆਪਣਾ ਪ੍ਰੋਸੈਸ ਆਪਾਂ ਸ਼ੁਰੂ ਕਰਤਾ ਸੀਗਾ, ਅਤੇ ਜਿਵੇਂ ਹੀ ਨਵਾਂ ਸਾਲ ਚੜ੍ਹਿਆ, ਦੋ ਹਜ਼ਾਰ ਪੱਚੀ ਆਇਆ, ਅਤੇ ਮੈਨੂੰ ਦੋ ਜਨਵਰੀ ਨੂੰ ਫੋਨ ਆ ਗਿਆ ਵੀ ਆਪਣਾ ਪਰਮਿਟ ਜਿਹੜਾ ਆ ਗਿਆ ਵਾ।
ਜੀ ਹੂੰ ਜੀ
ਅਤੇ ਮੈਂ ਹੈਰਾਨ ਸੀਗਾ ਵੀ ਅਪੋਇੰਟਮੈਂਟ ਆ ਵੀ ਜਿਹੜੀ ਸੱਤ ਜਨਵਰੀ ਦੀ ਅਪੋਇੰਟਮੈਂਟ ਮਿਲ ਗਈ।
ਜਦੋਂ ਐਮਬੈਸੀ ਖੁੱਲੀਆਂ ਨੇ ਤੇ ਨਾਲ ਦੀ ਨਾਲ ਤੁਹਾਨੂੰ ਅਪਾਇੰਟਮੈਂਟ ਲੈ ਤੀ।
ਹਾਂਜੀ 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 ਹਾਂਜੀ।
ਤੇ ਵੀਜ਼ਾ ਕਿੰਨੀ ਤਰੀਕ ਨੂੰ ਆ ਗਿਆ ਸੀ ਆਪਣਾ? ਤੁਹਾਨੂੰ ਕਾਲ
ਵੀਜ਼ਾ ਵੀ ਭਾਈ ਅਠਾਈ ਜਨਵਰੀ ਨੂੰ ਕਾਲ ਆ ਗਈ ਸੀਗੀ, ਆ ਗਿਆ।
ਤੁਹਾਨੂੰ ਕਾਲ ਆ ਗਈ ਸੀ ਵੀ ਆ ਕੇ ਲੈ ਜਾਓ, ਠੀਕ ਹੈ ਨਾ?
ਹਾਂਜੀ ਹਾਂਜੀ।
ਅੱਜ ਫਿਰ ਵੀਜ਼ਾ ਲੈ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ? ਇਹਨੇ ਮੈਨੂੰ ਪੇਮੈਂਟ ਪਹਿਲਾਂ ਦੇ ਦਿੱਤੀ ਸੀ, ਅੱਜ ਵੀਜ਼ਾ ਲੈ ਕੇ ਚੱਲਿਆ ਤੇ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਾਈ ਬਹੁਤ ਜ਼ਿਆਦਾ, ਤੁਹਾਨੂੰ ਪਤਾ ਹੀ ਹੈ, ਇਸ ਤੋਂ ਜ਼ਿਆਦਾ ਖੁਸ਼ੀ ਦਾ ਮੈਂ ਕਹਿੰਦਾ ਮੈਂ ਐਕਸਪਲੇਨ ਨਹੀਂ ਕਰ ਸਕਦਾ।
ਬਿਲਕੁਲ, ਐਕਚੁਅਲੀ ਇੱਕ ਚੌਵੀ ਸਾਲ ਦਾ ਮੁੰਡਾ ਆਪਣੇ ਐਨ ਜਿਹੜੇ ਸਟਰਗਲ ਦੇ ਪੀਕ ਤੇ ਹੁੰਦਾ, ਉਹਨੂੰ ਇਹ ਹੁੰਦਾ ਕਿ ਮੈਨੂੰ ਕੋਈ ਲਾਈਨ ਮਿਲ ਜੇ, ਠੀਕ ਹੈ, ਮੈਂ ਮੇਰਾ ਪੈਸ਼ਨ ਹੈਗਾ ਸਿੰਗਿੰਗ, ਪਰ ਇਹ ਇਹਦੇ ਵਿੱਚ ਸਟਰਗਲ ਬਹੁਤ ਹੈ। ਜਿੱਦਣ ਮੈਂ ਮੇਰਾ ਨਾਮ ਚੱਲਣਾ ਤਾਂ ਇੱਕਦਮ ਹੀ ਚੱਲਣਾ, ਪਰ ਉਹਦੇ ਨਾਲ ਇੱਕ ਪ੍ਰੋਫੈਸ਼ਨਲ ਲਾਈਫ ਬਹੁਤ ਜ਼ਰੂਰੀ ਹੈ, ਠੀਕ ਹੈ?
ਜੀ ਬਿਲਕੁਲ ਭਾਈ।
ਹੁਣ ਤੁਸੀਂ ਮਿਹਨਤ ਕਰੋਗੇ, ਈਵਨ ਬਾਹਰ ਤੁਹਾਨੂੰ ਪਤਾ ਯੂਰਪ ਦਾ ਵੈਦਰ ਬਹੁਤ ਸੋਹਣਾ, ਉੱਥੇ ਫ੍ਰੀ ਸਟਾਈਲ ਵੀਡੀਓ ਵੀ ਬਣਨਗੀਆਂ ਇਹਦੀਆਂ, ਮਿਊਜ਼ਿਕ ਸਾਰਾ ਕੁਝ ਬਣਾ ਕੇ ਚੱਲਿਆ, ਹਰ ਇੱਕ ਚੀਜ਼ ਰੈਡੀ ਕਰਕੇ ਚੱਲਿਆ।
ਹਾਂਜੀ ਹਾਂਜੀ।
ਦੇਖੋ ਕਿੰਨੀ ਸੋਹਣੀ ਗੱਲ ਲੱਗਦੀ ਆ ਇੱਕ ਬੱਚੇ ਦੀ ਤਿਆਰੀ ਤੇ, ਇੱਕ ਯੂਥ ਦੀ ਤਿਆਰੀ ਤੇ, ਕਿ ਆਉਣ ਵਾਲਾ ਕੱਲ੍ਹ ਕਿੱਦਾਂ ਦਾ ਹੋਊਗਾ ਇਹਦਾ। ਜਦੋਂ ਬੰਦਾ ਇੱਥੋਂ ਮਿਊਜ਼ਿਕ, ਲਿਰਿਕਸ, ਕੰਪੋਜ਼ ਸਾਰਾ ਕੁਝ ਰੈਡੀ ਕਰਕੇ ਚੱਲਿਆ, ਕਹਿੰਦਾ ਉੱਥੇ ਮੈਂ ਕਮਾਊਂਗਾ ਤੇ ਮੈਂ ਉੱਥੇ ਫ੍ਰੀ ਸਟਾਈਲ ਵੀਡੀਓ ਬਣਾਊਂਗਾ, ਬਹੁਤ ਤੁਹਾਡੇ ਦਿਲਾਂ ਤੇ ਜ਼ਰੂਰ ਛਾਊਗਾ, ਠੀਕ ਹੈ? ਸਾਡੇ ਵੱਲੋਂ ਵੈਲ ਵਿਸ਼ਿਜ਼। ਤੇ ਜਿਹੜੇ ਆਉਣ ਵਾਲੇ ਸੈਵਨ ਸੀ ਦੇ ਵਿੱਚ ਕੈਂਡੀਡੇਟ ਆ, ਉਹਨਾਂ ਨੂੰ ਕੀ ਸਲਾਹ ਦੇਣੀ ਚਾਹੋਗੇ ਜਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ, ਇੱਥੇ ਆਉਂਦੇ ਹੋ ਸਭ ਤੋਂ ਪਹਿਲਾਂ ਵੀਰੇ ਸਬਰ ਕਰਕੇ ਆ ਜਾਓ, ਹੈ ਨਾ।
ਹੂੰ
ਆਪਣਾ ਜੇ ਟਾਈਮ ਵੀ ਕਈ ਵਾਰ ਲੱਗ ਜਾਂਦਾ, ਕੋਈ ਚੱਕਰ ਨਹੀਂ, ਤਾਂ ਆਪਣੀ ਪੇਸ਼ੈਂਸ ਬਣਾਈ ਰੱਖਿਓ, ਤੁਹਾਡਾ ਕੰਮ ਹੋ ਜਾਣਾ ਵੀਰੇ, ਜ਼ਰੂਰ ਆਇਓ।
ਲੱਗ ਜਾਂਦੇ, ਬਿਲਕੁਲ। ਮੈਂ ਤੁਹਾਨੂੰ ਬਾਰ-ਬਾਰ ਇੱਕ ਗੱਲ ਕਹਿਣਾ ਦੋਸਤੋ, ਅਸੀਂ ਨਾ ਬਹੁਤ ਸੋਹਣੀਆਂ ਕੰਪਨੀਆਂ ਚੂਜ਼ ਕਰਦੇ ਹਾਂ ਤੁਹਾਡੇ ਫਿਊਚਰ ਵਾਸਤੇ, ਤੁਹਾਡੇ ਮਾਪਿਓ ਦੇ ਸੁਪਨੇ ਵਾਸਤੇ। ਸਮ ਟਾਈਮ ਗੱਡੀਆਂ ਚੱਲਦੀਆਂ ਵੀ ਐਕਸੀਡੈਂਟ ਹੁੰਦੀਆਂ ਨੇ, ਉਹ ਵੀ ਖਰਾਬ ਹੁੰਦੀਆਂ ਨੇ। ਅਸੀਂ ਡਰਾਈਵਰ ਵਧੀਆ ਹੈ, ਪਰ ਕਿਸੇ ਦੀ ਕਈ ਵਾਰੀ ਗਲਤੀ ਦਾ ਤੁਹਾਨੂੰ ਵੀ ਸ਼ਿਕਾਰ ਹੋਣਾ ਪੈ ਸਕਦਾ। ਤੁਸੀਂ ਸਾਡੇ ਤੇ ਵਿਸ਼ਵਾਸ ਰੱਖਿਆ, ਅਸੀਂ ਤੁਹਾਡਾ ਵਿਸ਼ਵਾਸ ਸਿਰੇ ਚੜਾਵਾਂਗੇ। ਤੁਸੀਂ ਸਾਨੂੰ ਸਰੈਂਡਰ ਕਰਦੇ ਹੋ, ਸਾਡਾ ਵਿਸ਼ਵਾਸ, ਸਾਡਾ ਮਿਹਨਤ ਹੋਰ ਕਰਨ ਨੂੰ ਮਨ ਕਰਦਾ ਕਿ ਤੁਹਾਨੂੰ ਅਸੀਂ ਤੁਹਾਨੂੰ ਰਿਜ਼ਲਟ ਲੈ ਕੇ ਦਈਏ। ਤੁਸੀਂ ਸਾਡੇ ਕੋਲ ਪੇਸ਼ੈਂਸ ਕਰਕੇ ਆਉਂਦੇ ਹੋ, ਜਿਵੇਂ ਸਾਨੂੰ ਪਰਮ ਨੇ ਤੁਹਾਨੂੰ ਕਿਹਾ ਕਿ ਵਾਕਈ ਪੇਸ਼ੈਂਸ ਰੱਖਣੇ ਬਹੁਤ ਜ਼ਰੂਰੀ ਹੈ, ਸਮ ਟਾਈਮ ਲੇਟ ਵੇਟ ਹੋ ਜਾਂਦਾ ਹੈ।
ਕਈ ਵਾਰੀ ਪ੍ਰੋਬਲਮ ਚੱਲਦੇ ਕੰਮ 'ਚ ਵੀ ਪ੍ਰੋਬਲਮ ਆਉਂਦੀਆਂ, ਸਾਨੂੰ ਵੀ ਨਜ਼ਰਾਂ ਲੱਗਦੀਆਂ, ਤੁਹਾਡੀਆਂ ਦੁਆਵਾਂ ਹੀ ਬਚਾਉਂਦੀਆਂ। ਸੋ ਮੈਂ ਤੁਹਾਨੂੰ ਇੱਕੋ ਰਿਕੁਐਸਟ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਸਾਡੇ ਕੋਲੇ ਜੇ ਆਉਣਾ ਤਾਂ ਸਾਡੇ ਬਣ ਕੇ ਆਉਣਾ। ਇੱਧਰ ਉੱਧਰ ਜੇ ਕੰਨ ਕੁੰਨ ਜੇ ਪਹਿਲਾਂ ਹੀ ਜਿਹੜੇ ਸੁਣਨੇ ਆ ਉਹ ਪਹਿਲਾਂ ਹੀ ਸੁਣ ਆਇਓ। ਜਦੋਂ ਸਾਡੇ ਕੋਲੇ ਆਇਓ ਤਾਂ ਸਾਡੇ ਬਣ ਕੇ ਆਇਓ, ਤੇ ਫਿਰ ਅਸੀਂ ਵੀ ਤੁਹਾਨੂੰ ਆਪਣੇ ਬਣਾ ਕੇ ਹੀ ਕੰਮ ਕਰਾਂਗੇ ਤੇ ਤੁਹਾਨੂੰ ਤੁਹਾਡੀ ਮੰਜ਼ਿਲ ਤੱਕ ਜ਼ਰੂਰ ਪਹੁੰਚਾਵਾਂਗੇ। ਸਤਿ ਸ਼੍ਰੀ ਅਕਾਲ ਸਾਡੇ ਵੱਲੋਂ ਵੀ ਤੇ ਪਰਮ ਵੜਿੰਗ ਵੱਲੋਂ ਵੀ।
ਸਤਿ ਸ਼੍ਰੀ ਅਕਾਲ।
ਤੇ ਤੈਨੂੰ ਮਹਾਰਾਜ ਇੰਨਾ ਕੁ ਦਵੇ, ਤੈਨੂੰ ਤੇਰੀਆਂ ਸਾਰੀਆਂ ਖੁਆਇਸ਼ਾਂ ਪੂਰੀਆਂ ਕਰਨ, ਤੇਰੀ ਅੱਖਾਂ ਦੇ ਵਿੱਚ ਜਿਹੜੀ ਉਹ ਚਮਕ ਹੈ ਨਾ, ਉਹ ਚਮਕਾ ਦੇਵੇ, ਪੂਰੀ ਦੁਨੀਆ ਤੱਕ ਦਿਖਾ ਦੇਵੇ ਮਾਂ ਪਿਓ ਦਾ।
Thank you by, thank you,
ਇਹਦੇ ਵਿੱਚ ਸਭ ਤੋਂ ਵੱਡੀ ਵਧੀਆ ਕੁਆਲਿਟੀ ਪਤਾ ਕੀ ਹੈ? ਜਿੰਨੀ ਵਾਰੀ ਆਇਆ ਉਹ ਆਪਣੀ ਮਾਂ ਨਾਲ ਆਇਆ, ਤੇ ਜਿਹਦੇ ਕੋਲੇ ਮਾਂ ਦਾ ਆਸ਼ੀਰਵਾਦ ਆ ਨਾ, ਉਹ ਕਦੇ ਖਾਲੀ ਨਹੀਂ ਰਹਿੰਦਾ। ਬਹੁਤ ਬਹੁਤ ਹਮੇਸ਼ਾ ਇਹਦੀ ਗੱਲ ਦੇ ਵਿੱਚ ਮਾਂ ਰਹਿੰਦੀ ਆ।
thank you by, thank you.
ਸੋ ਮੈਨੂੰ ਬੜੀ ਖੁਸ਼ੀ ਹੋਈ ਆ ਅੱਜ ਇਸ ਗੱਲ ਦੀ। ਮਹਾਰਾਜ ਤੈਨੂੰ ਚੜ੍ਹਦੀ ਕਲਾ ਬਖਸ਼ੇ।
ਧੰਨਵਾਦ ਭਾਈ, thank you ਬਹੁਤ ਬਹੁਤ ਭਾਈ, ਧੰਨਵਾਦ।